ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਐਗਰੀਕਲਚਰ ਪਾਲਿਸੀ ਦਾ ਖਰੜਾ ਜਾਰੀ ਕੀਤਾ ਹੈ ਤੇ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਭੇਜਿਆ ਹੈ। ਅਖਬਾਰਾਂ ਦੇ ਵਿੱਚ, ਚੈਨਲਾਂ ਤੇ ਬੜੀ ਚਰਚਾ ਹੈ ਐਗਰੀਕਲਚਰ ਪਾਲਿਸੀ ਨੂੰ ਲੈ ਕੇ। ਐਗਰੀਕਲਚਰ ਪਾਲਿਸੀ ਦੇ ਵਿੱਚ ਕੀ ਆ, ਹਜੇ ਸਟੱਡੀ ਦਾ ਮੁੱਦਾ ਹੈ, ਪੜ੍ਹ ਕੇ ਪਤਾ ਲੱਗਣਾ ਉਹਦੇ ਵਿੱਚ ਕੀ ਗੱਲਾਂ ਨੇ, ਕੀ ਬਾਤਾਂ ਨੇ। ਲੇਕਿਨ ਇੱਕ ਦੋ ਗੱਲਾਂ ਉਹਦੇ ਵਿੱਚ ਬੜੀਆਂ ਅਜੀਬ ਲੱਗ ਰਹੀਆਂ ਨੇ। ਸਭ ਤੋਂ ਪਹਿਲੀ ਤਾਂ ਗੱਲ ਉਹਦੇ 'ਚ ਇਹ ਕਹੀ ਗਈ ਹੈ ਕਿ 5 ਏਕੜ ਤੱਕ ਦੇ ਕਿਸਾਨਾਂ ਨੂੰ ਅਸੀਂ ਪੈਨਸ਼ਨ ਦੇਵਾਂਗੇ। ਹੁਣ ਸਵਾਲ ਹੈ, ਸਰਕਾਰ ਤੋਂ ਮੈਂ ਪੁੱਛਣਾ ਚਾਹਣਾ ਹੈ, ਉਹ ਨੀਤੀ ਘਾੜਿਆਂ ਤੋਂ ਵੀ ਮੈਂ ਪੁੱਛਣਾ ਚਾਹਣਾ ਕਿ ਬਈ ਜਿਨ੍ਹਾਂ ਨੇ ਉਹ ਨੀਤੀ ਬਣਾਈ ਹੋਏਗੀ, ਉਹ ਜ਼ਰੂਰ ਪੜ੍ਹੇ ਲਿਖੇ ਨੌਜਵਾਨ, ਪੜ੍ਹੇ ਲਿਖੇ ਵੀਰ ਹੋਣਗੇ, ਦਫ਼ਤਰਾਂ 'ਚ ਬੈਠਣ ਵਾਲੇ ਚੌਧਰੀ ਹੋਣਗੇ। ਉਹਨਾਂ ਨੂੰ ਮੈਂ ਪੁੱਛਣਾ ਚਾਹਣਾ ਹੈ ਕਿ 5 ਏਕੜ ਵਾਲਿਆਂ ਨੂੰ ਤੁਸੀਂ ਪੈਨਸ਼ਨ ਦੇਣ ਦੀ ਗੱਲ ਕੀਤੀ ਹੈ ਤੇ ਕੀ 6 ਏਕੜ ਵਾਲੇ ਨੇ ਮਿਹਨਤ ਘੱਟ ਕੀਤੀ ਹੈ? 7, 8, 9, 10 ਏਕੜ ਵਾਲੇ ਨੇ ਮਿਹਨਤ ਘੱਟ ਕੀਤੀ ਹੈ? 12, 14, 15 ਜਾਂ 20 ਏਕੜ ਵਾਲੇ ਨੇ ਮਿਹਨਤ ਘੱਟ ਕੀਤੀ ਹੈ? ਇਹਨਾਂ ਨੇ ਮਿਹਨਤ ਕਰਕੇ ਦੇਸ਼ ਦਾ ਫੂਡ ਭੰਡਾਰ 'ਚ ਹਿੱਸਾ ਪਾਇਆ ਤੇ ਤੁਸੀਂ ਅੱਜ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਕਿਸਾਨਾਂ ਦੀਆਂ ਵੰਡੀਆਂ ਪਾਉਣ ਲੱਗੇ ਹੋ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਅਜਿਹੀਆਂ ਪਾਲਿਸੀਆਂ ਲਿਆ ਕੇ ਤੁਸੀਂ ਕਾਰਪੋਰੇਟ ਪੱਖੀ ਜਾਂ ਮੈਂ ਇਦੂੰ ਵੀ ਗਾਂਹ ਕਹਾਂ ਸਾਮਰਾਜਵਾਦੀਆਂ ਦੇ ਪੱਖ 'ਚ ਭੁਗਤ ਰਹੇ ਹੋ, ਕਿਉਂਕਿ ਲੜਨ ਵਾਲੇ ਜਿਹੜੇ ਲੋਕ ਨੇ, ਮੱਧ ਵਰਗ ਦੇ ਲੋਕ ਹੈ, ਉਹਨਾਂ ਲੋਕਾਂ ਨੂੰ ਆਪਸ ਵਿੱਚ ਪਾੜ ਕੇ, ਖਿੰਡਾ ਕੇ, ਉਹਨਾਂ ਨੂੰ ਇੱਕ ਤਾਕਤ ਨੂੰ ਕਮਜ਼ੋਰ ਕਰਕੇ ਉਹ ਸਰਮਾਏਦਾਰੀ ਢਾਂਚੇ ਨੂੰ ਤੁਸੀਂ ਇਸ਼ਾਰੇ ਦੇ ਰਹੇ ਹੋ ਕਿ ਤੁਸੀਂ ਆਓ, ਭਾਰਤ ਦੇ ਉੱਤੇ ਰਾਜ ਕਰੋ। ਬਾਕੀ ਮੈਂ ਨਾਲ ਇਹ ਗੱਲ ਪੁੱਛਣੀ ਚਾਹਣਾ ਬਈ, ਇੱਕ ਮੁਲਾਜ਼ਮ ਹੈ ਜਿਹਦੀ 20,000 ਰੁਪਈਆ ਤਨਖਾਹ ਹੈ ਜਾਂ 15,000 ਰੁਪਈਆ ਤਨਖਾਹ ਹੈ ਜਾਂ 18 ਜਾਂ 20 ਜਾਂ 25, 30,000 ਤਨਖਾਹ ਹੈ, ਠੀਕ ਹੈ, ਫਿਰ ਤਾਂ ਉਹਨੂੰ ਪੈਨਸ਼ਨ ਮਿਲਣੀ ਚਾਹੀਦੀ ਆ। ਜਿਹੜਾ ਮੁਲਾਜ਼ਮ 50,000 ਤਨਖਾਹ ਲੈ ਰਿਹਾ ਹੈ, ਜਿਹੜਾ 60,000 ਲੈ ਰਿਹਾ ਹੈ, ਜਿਹੜਾ 70,000 ਲੈ ਰਿਹਾ, ਜਿਹੜਾ 80,000 ਲੈ ਰਿਹਾ ਹੈ, ਜਿਹੜਾ 1.5-1.5 ਲੱਖ ਰੁਪਈਆ ਲੈ ਰਿਹਾ ਹੈ, ਫਿਰ ਉਹਨਾਂ ਨੂੰ ਪੈਨਸ਼ਨ ਕਾਹਦੀ ਜੀ? ਉਹਨਾਂ ਨੂੰ ਕਿਸ ਗੱਲ ਦੀ ਪੈਨਸ਼ਨ? ਉਹਨਾਂ ਦੀ ਪੈਨਸ਼ਨ ਕੱਟੋ। ਇਹਦਾ ਮਤਲਬ ਕਿਸਾਨ ਪ੍ਰਤੀ, ਜੇ ਕਿਸਾਨ ਨੂੰ ਕੋਈ ਦੇਣ ਦੀ ਗੱਲ ਆਉਂਦੀ ਹੈ, ਮਜ਼ਦੂਰ ਨੂੰ ਕੁਝ ਦੇਣ ਦੀ ਗੱਲ ਆਉਂਦੀ ਹੈ, ਤਾਂ ਸਾਡੀਆਂ ਪਾਲਿਸੀਆਂ ਦੇ ਵਿੱਚ ਇਹ ਕੁਝ ਆ ਰਿਹਾ ਹੈ। ਔਰ ਨਾਲ ਮੈਂ ਇੱਕ ਗੱਲ ਹੋਰ ਕਰਨੀ ਚਾਹਾਂਗਾ ਕਿ ਇਹ ਐਗਰੀਕਲਚਰ ਪਾਲਿਸੀ ਜੇ ਬਣ ਰਹੀ ਹੈ ਤੇ ਪੰਜਾਬ ਲਈ ਬਣ ਰਹੀ ਹੈ, ਤੇ ਪੰਜਾਬ ਇੱਕ ਐਗਰੇਰੀਅਨ ਸਟੇਟ ਹੈ, ਖੇਤੀ ਨਾਲ ਜੁੜਿਆ ਹੋਇਆ ਸਟੇਟ ਹੈ। ਤੇ ਜਿੱਥੇ ਖੇਤੀ ਨੂੰ ਅਸੀਂ ਡਿਵੈਲਪ ਕਰਨ ਦੀਆਂ ਗੱਲਾਂ ਕਰਦੇ ਹਾਂ, ਤਾਂ ਖੇਤੀ ਕਰਨ ਵਾਲੇ ਸਿੱਖਿਅਤ ਹੋਣੇ ਜ਼ਰੂਰੀ ਨੇ, ਖੇਤੀ ਕਰਨ ਵਾਲਿਆਂ ਨੂੰ ਸਾਰਾ ਗਿਆਨ ਹੋਣਾ ਜ਼ਰੂਰੀ ਹੈ। ਔਰ ਉਹ ਗਿਆਨ ਤਾਂ ਹੀ ਆਏਗਾ ਜੇਕਰ ਅਸੀਂ ਸਾਡੇ ਸਕੂਲਾਂ 'ਚ ਬੱਚਿਆਂ ਨੂੰ ਐਗਰੀਕਲਚਰ ਦਾ ਵਿਸ਼ਾ ਪੜ੍ਹਾਵਾਂਗੇ ਤਾਂ।
10 ਜਦੋਂ ਪੜ੍ਹਦਾ ਸੀ, 6ਵੀਂ ਜਮਾਤ ਦੇ ਵਿੱਚ ਐਗਰੀਕਲਚਰ ਦਾ ਵਿਸ਼ਾ ਸੀ ਔਰ ਜੇ ਉਹ ਵਿਸ਼ਾ ਸੀ ਤੇ ਸਾਡੇ ਬੱਚਿਆਂ ਨੂੰ ਖੇਤੀ ਬਾਰੇ ਜਾਣਕਾਰੀ ਹੁੰਦੀ ਸੀ, ਖੇਤੀ ਨਾਲ ਇੱਕ ਲਗਾਓ ਬਣਦਾ ਸੀ ਤੇ ਸਾਡੇ ਲੋਕ, ਸਾਡਾ ਯੂਥ, ਸਾਡੇ ਨੌਜਵਾਨ ਖੇਤੀ ਨਾਲ ਜੁੜ ਕੇ ਖੇਤੀ ਕਰਦੇ ਸੀ। ਇਸ ਵੇਲੇ ਤੁਹਾਡੀ ਇਸ ਖੇਤੀ ਪ੍ਰਤੀ ਬੇਰੁਖੀ ਨੇ, ਸਕੂਲਾਂ ਦੇ ਵਿੱਚੋਂ ਐਗਰੀਕਲਚਰ ਦਾ ਸਬਜੈਕਟ ਕੱਢਣ ਨੇ, ਸਿਰਫ ਇੱਕੋ ਗੱਲ ਨੂੰ ਲੈ ਕੇ ਕਿ ਜੀ ਸਾਨੂੰ ਤਨਖਾਹ ਨਾ ਦੇਣੀ ਪਵੇ, ਐਗਰੀਕਲਚਰ ਦਾ ਟੀਚਰ ਨਾ ਰੱਖਣਾ ਪਵੇ, ਇਸ ਗੱਲ ਲਈ ਸਕੂਲਾਂ ਦੇ ਵਿੱਚੋਂ ਇਸ ਵਿਸ਼ੇ ਨੂੰ ਹੀ ਖਤਮ ਕਰ ਦਿੱਤਾ ਗਿਆ। ਔਰ ਉਹਦਾ ਨੁਕਸਾਨ ਅੱਜ ਸਾਡੇ ਪੰਜਾਬ ਦਾ ਨੌਜਵਾਨ ਕੋਈ ਵੀ ਖੇਤੀ ਕਰਨ ਲਈ ਤਿਆਰ ਨਹੀਂ। ਔਰ ਜਿਹੜੇ ਤੁਹਾਡੇ ਟ੍ਰੇਨਿੰਗ ਸੈਂਟਰ ਲਾ ਕੇ ਗਿਆਨ ਦੇਣ ਵਾਲੇ ਨੇ, ਉਹਨਾਂ ਦਾ ਵੀ ਆਪਾਂ ਜਾਣਦੇ ਹਾਂ, ਉਹਨਾਂ ਦੇ ਵਿੱਚ ਵੀ ਬਹੁਤ ਕੁਝ ਮਿਲ ਰਿਹਾ ਹੈ। ਜਿਨ੍ਹਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਨਹੀਂ ਕਿ ਖੇਤੀ ਚੀਜ਼ ਕੀ ਹੈ, ਜਿਨ੍ਹਾਂ ਨੇ ਜ਼ਿੰਦਗੀ ਭਰ ਖੇਤੀ ਨਹੀਂ ਦੇਖੀ, ਉਹ ਖੇਤੀ ਦੀਆਂ ਮੱਤਾਂ ਦਿੰਦੇ ਨੇ। ਔਰ ਖੇਤੀ ਕਰਨ ਵਾਲਾ ਹੀ ਜੇਕਰ ਉਹਨੂੰ ਤੁਸੀਂ ਥਿਊਰੀ ਦੀ ਵੀ ਜਾਣਕਾਰੀ ਦਿਓਗੇ, ਉਹਨੂੰ ਪ੍ਰੈਕਟੀਕਲੀ ਵੀ ਜਾਣਕਾਰੀ ਹੋਏਗੀ, ਤਾਂ ਹੀ ਜਾ ਕੇ ਐਗਰੀਕਲਚਰ ਡਿਵੈਲਪਮੈਂਟ ਹੋਏਗੀ। ਸੋ ਇਸ ਕਰਕੇ ਐਗਰੀਕਲਚਰ ਨੂੰ ਡਿਵੈਲਪ ਕਰਨ ਦੇ ਲਈ ਪਿੰਡਾਂ ਦੇ ਵਿੱਚ ਮੁੜ ਦੁਬਾਰਾ ਸਕੂਲਾਂ ਦੇ ਵਿੱਚ ਐਗਰੀਕਲਚਰ ਦਾ ਵਿਸ਼ਾ ਲਿਆਉਣ ਦੀ ਵੱਡੀ ਲੋੜ ਹੈ। ਔਰ ਜਿਹੜੇ ਬੇਰੁਜ਼ਗਾਰ ਸਾਡਾ ਨੌਜਵਾਨ ਤਬਕਾ, ਜਿਨ੍ਹਾਂ ਨੇ BSc ਕਰ ਲਈ, ਜਿਨ੍ਹਾਂ ਨੇ MSc ਕਰ ਲਈ, ਉਹਨਾਂ ਨੇ BEd ਕਰਕੇ ਵਿਚਾਰੇ ਧੱਕੇ ਖਾਂਦੇ ਫਿਰਦੇ, ਡਾਂਗਾਂ ਖਾਂਦੇ ਫਿਰਦੇ ਆ ਸਰਕਾਰ ਤੋਂ, ਉਹਨਾਂ ਨੂੰ ਉਹ ਨੌਕਰੀਆਂ ਦਿਓ, ਟੀਚਰ ਲੱਗਣ ਤੇ ਸਾਡੇ ਜਿਹੜਾ ਪਿੰਡਾਂ ਦੇ ਵਿੱਚ ਵਸਦੀ ਆਬਾਦੀ ਨੂੰ, ਕਿਸਾਨੀ ਕਰਨ ਵਾਲੇ ਲੋਕਾਂ ਨੂੰ ਔਰ ਕਿਸਾਨਾਂ ਦੇ ਬੱਚਿਆਂ ਨੂੰ ਐਗਰੀਕਲਚਰ ਪ੍ਰਤੀ ਗਿਆਨ ਹੋਵੇ ਤੇ ਉਸ ਗਿਆਨ ਨਾਲ ਐਗਰੀਕਲਚਰ ਨੂੰ ਇੱਕ ਵੱਖਰਾ ਹੁਲਾਰਾ ਮਿਲੇਗਾ। ਸੋ ਇਸ ਕਰਕੇ ਸਰਕਾਰ ਨੂੰ ਸਾਡੀ ਅਪੀਲ ਹੈ, ਇਹਦੇ ਵੱਲ ਵਿਸ਼ੇਸ਼ ਧਿਆਨ ਦਿਓ। ਬਹੁਤ ਸਾਰੇ ਕਾਲਜ ਇਹੋ ਜਿਹੇ ਨੇ ਜਿੱਥੋਂ ਐਗਰੀਕਲਚਰ ਦਾ ਵਿਸ਼ਾ ਹੀ ਕੱਢ ਦਿੱਤਾ ਗਿਆ। ਪਹਿਲਾਂ ਤਾਂ ਸਕੂਲਾਂ ਤੋਂ ਕੱਢਿਆ, ਹੁਣ ਐਗਰੀਕਲਚਰ ਦਾ ਵਿਸ਼ਾ ਕਾਲਜਾਂ ਤੋਂ ਕੱਢ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਅੰਦੋਲਨ ਹੋ ਰਿਹਾ ਸੀਗਾ ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿੱਚ, ਉੱਥੋਂ ਦੇ ਨੌਜਵਾਨ ਰੌਲਾ ਪਾ ਰਹੇ ਸੀ ਕਿ ਐਗਰੀਕਲਚਰ ਦਾ ਵਿਸ਼ਾ ਇੱਥੋਂ ਬਿਲਕੁਲ ਖਤਮ ਕੀਤਾ ਜਾ ਰਿਹਾ। ਸੋ ਇਸ ਗੱਲ ਲਈ ਸਰਕਾਰ ਵਿਸ਼ੇਸ਼ ਤੌਰ ਤੇ ਧਿਆਨ ਦੇਵੇ। ਅਗਰ ਪੰਜਾਬ ਦੀ ਐਗਰੀਕਲਚਰ ਨੂੰ ਡਿਵੈਲਪ ਕਰਨਾ ਹੈ, ਉਹ ਅਮਲੀ ਰੂਪ ਦੇ ਵਿੱਚ ਉਸ ਖੇਤੀ ਨੀਤੀ ਦੀ ਲੋੜ ਹੈ। ਜਿਹੜਾ ਤੁਸੀਂ ਸਿਰਫ ਕਾਗਜ਼ਾਂ ਦਾ ਖਾਨਾ ਪੂਰਤੀ ਕਰਨ ਵਾਸਤੇ ਐਗਰੀਕਲਚਰ ਪਾਲਿਸੀ ਲਿਆਉਣ ਦੀ ਗੱਲ ਕਰਦੇ ਹੋ, ਅਗਰ ਇਹ ਅਮਲੀ ਰੂਪ ਦੇ ਵਿੱਚ ਨਹੀਂ ਹੋਏਗਾ ਤਾਂ ਉਹ ਸਾਰੀ ਮਤਲਬ ਇੱਕ ਤਰ੍ਹਾਂ ਦਾ ਖਾਨਾ ਪੂਰਤੀ ਵਾਲੀ ਹੀ ਇੱਕ ਐਗਰੀਕਲਚਰ ਪਾਲਿਸੀ ਹੋਏਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।